ਕਹਿੰਦੇ ਜੀ ਤਿੰਨ। ਕਹਿੰਦੇ ਬਸ ਸਤ ਬਚਨ, ਸਤ ਬਚਨ, ਸਤ ਬਚਨ, ਹੋਰ ਕੋਈ ਕਲਾਸ ਹੀ ਨਹੀਂ ਪੜ੍ਹੇ। ਇੱਕੋ ਹੀ ਕਲਾਸ ਪੜ੍ਹੀ, ਮਨ ਕਰਕੇ, ਬਚਨ ਕਰਕੇ, ਕਰਮ ਕਰਕੇ, ਸਤ ਬਚਨ। ਜਦੋਂ ਉਹ ਕਹਿਣ ਸਤ ਬਚਨ, ਮੈਂ ਤਾਂ ਇਸ ਤਰ੍ਹਾਂ ਦੇ ਗੁਰਸਿੱਖਾਂ ਦੇ ਦੀਦਾਰ ਕੀਤੇ। ਮਹਾਂਪੁਰਸ਼ ਬਹੁਤ ਧੀਮੀ ਆਵਾਜ਼ ਵਿੱਚ ਕਈ ਸਾਧੂ ਬੋਲਦੇ ਨੇ, ਜਿਹੜਾ ਸੇਵਾਦਾਰ ਨਾ ਕੋਲ, ਉਹਨੂੰ ਕਈ ਵਾਰ ਗੱਲ ਨਹੀਂ ਸਮਝ ਆਉਂਦੀ ਕੀ ਕਹਿੰਦੇ ਨੇ, ਤਾਂ ਉਹ ਫੇਰ ਵੀ ਉਹਨੂੰ ਪੜ੍ਹਾਈ ਹੈ, ਉਹ ਕਹੇਗਾ ਜੀ ਸਤ ਵਚਨ। ਕਈ ਵਾਰ ਮਹਾਂਪੁਰਸ਼ ਦੇ ਪੁੱਛਦੇ ਵੀ ਇਹ ਕੌਣ ਹੈ, ਕਹਿੰਦੇ ਜੀ ਸਤ ਵਚਨ। ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕੀ ਕਿਹਾ, ਤਾਂ ਵੀ ਸਤ ਵਚਨ ਕਿਹਾ। ਸਾਧੂ ਉਹਦੇ ਉੱਤੇ ਵੀ ਪ੍ਰਸੰਨ ਹੈ। ਸਾਧ ਸੰਗਤ, ਇਹ ਤੇ ਬਚਨ ਕਮਾ ਲਵੇ ਤਾਂ ਬੰਦਾ ਤਰ ਜਾਂਦਾ। ਤਾਂ ਮਹਾਰਾਜ ਨੇ ਕਿਹਾ, ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜਾਂ ਤੇ ਸੰਗਤ ਨਾ ਕਰੀਏ, ਜੇ ਸੰਗਤ ਕਰੀਏ ਫਿਰ ਸਤ ਵਚਨ।